Hello, good afternoon friend, welcome to my new vlog. ਤੇ ਅੱਜ ਆਪਾਂ ਕਾਫੀ ਦਿਨਾਂ ਬਾਅਦ ਵਲੌਗ ਬਣਾ ਰਹੇ ਹਾਂ। ਸੰਡੇ ਸੀਗਾ, ਸਵੇਰੇ ਆਪਾਂ ਗਏ ਹੋਏ ਸੀ ਕਿਸੇ ਜ਼ਰੂਰੀ ਕੰਮ, ਤੇ ਹੁਣ ਦੁਪਹਿਰ ਤੋਂ ਬਾਅਦ ਆਪਾਂ ਘਰ ਆਏ ਸੀਗੇ ਤੇ ਘਰ ਆ ਕੇ ਆਪਾਂ ਚਾਹ ਪੀ ਰਹੇ ਸੀਗੇ। ਚਾਹ ਤੇ ਇਹਦੇ ਨਾਲ ਹੈਗੀ ਆ ਪੰਜੀਰੀ। ਆਹ ਦੇਖੋ ਜੀ, ਪੰਜੀਰੀ ਠੰਡ ਦੇ ਵਿੱਚ ਬਹੁਤ ਵਧੀਆ ਲੱਗਦੀ ਆ। ਹੁਣ ਆਪਾਂ ਚਾਹ ਦੇ ਨਾਲ ਪੰਜੀਰੀ ਖਾ ਰਹੇ ਸੀਗੇ ਤੇ ਇਸ ਤੋਂ ਬਾਅਦ ਬਣਾਵਾਂਗੇ ਥੋੜ੍ਹਾ ਬਹੁਤਾ ਵਲੌਗ। ਮਿਲਦੇ ਹਾਂ ਤੁਹਾਨੂੰ ਦੋਸਤੋ। ਆਪਣਾ ਘਰ ਦੇਖ ਲਓ। ਇੱਧਰ ਸੰਗਤ ਸਰਹੰਦ ਵਾਸਤੇ ਲੰਗਰ ਦੇ ਲਈ ਰਾਸ਼ਨ ਇਕੱਠਾ ਕਰਦੀ ਆ। ਆਪਣੇ ਪਿੰਡ ਦੇ ਨੌਜਵਾਨ ਰਾਸ਼ਨ ਇਕੱਠਾ ਕਰ ਰਹੇ ਨੇ ਸਰਹੰਦ ਵਾਸਤੇ। ਬਹੁਤ ਵਧੀਆ ਕੰਮ ਹੈ ਇਹਨਾਂ ਦਾ ਜੀ। ਆਪਾਂ ਹਰਲੀਨ ਕੇ ਘਰੇ ਆ ਗਏ ਸੀਗੇ। ਹਰਲੀਨ, ਪਤੰਗ ਲਿਆਈ ਤੂੰ ਅੱਜ?
ਹੋਰ, ਇੱਕ ਵਾਰ ਤਾਂ ਦੋ ਵਾਰ ਚੜ੍ਹ ਗਈ ਆ, ਹੁਣ ਹਵਾ ਹੀ ਨਹੀਂ ਚੱਲ ਰਹੀ।
ਹਵਾ ਕਿਉਂ ਨਹੀਂ ਚੱਲਦੀ? ਆਪਾਂ ਚੜ੍ਹਾ ਕੇ ਦੇਖਦੇ ਆਂ।
ਚਲ ਆਇਆ।
ਇਹਦੇ ਉਹ ਤਾਂ ਲਾਹ ਦੇ, ਕੀ ਹੁੰਦੇ ਆ ਉਹ ਸਾਈਡਾਂ ਦੇ ਪੂੰਝੇ ਪਾਂਝੇ ਜੇ।
ਆ ਹਾਂ, ਲਾਉਣਾ ਗਾ, ਉਹ ਲਹਿ ਗਿਆ।
ਫੇਰ ਹੀ ਚੜੂ।
ਉਹ ਲਿਫਾਫਾ ਲਾਇਆ ਸੀ ਇਹਦੇ, ਹੈ ਨਹੀਂ ਸੀਗਾ। ਉਹ ਲਾਉਣੇ ਆ ਹੁਣ।
ਆਪਾਂ ਚੜ੍ਹਾਈ, ਮੈਂ ਚੜ੍ਹਾ ਕੇ ਦੇਖਾਂ?
ਚੜ੍ਹਾ ਲਈ।
ਚੱਲ ਦੇਖਦੇ ਆਂ, ਆ ਜਾ।
ਮੈਂ ਦੋ ਤਿੰਨ ਵਾਰ ਮੱਥਾ ਮਾਰ ਕੇ ਜਾ ਵੜੀ।
ਹੁਣ ਅਸੀਂ ਜਾਂਦੇ ਆਂ ਕੋਠੇ ਤੇ। ਹਰਲੀਨ ਕਹਿੰਦੀ ਕੋਠੇ ਤੇ ਦੇਖਦੇ ਆਂ ਪਤੰਗ ਚੜ੍ਹਾ ਕੇ, ਵੀ ਹੇਠਾਂ ਤਾਂ ਹਵਾ ਲੱਗਦੀ ਨਹੀਂ ਹੈਗੀ। ਹੁਣ ਅਸੀਂ ਕੋਠੇ ਤੇ ਜਾ ਰਹੇ ਹਾਂ। ਚਲੇ ਗਏ ਅਸੀਂ ਕੋਠੇ ਤੇ।
ਰੁਕ, ਧਾਗਾ ਖੋਲ੍ਹ ਲੈਣ ਦੇ। ਵਾਹਿਗੁਰੂ।
ਚੜ੍ਹਦੀ ਤਾਂ ਨਹੀਂ ਹਰਲੀਨ ਤੇਰੇ ਤੋਂ।
ਰੁਕ, ਇਹਦੇ ਪਿੱਛੇ ਆ ਨਹੀਂ ਲੱਗਿਆ ਇੱਕ, ਹਵਾ ਵੀ ਨਹੀਂ ਹੈਗੀ, ਘੱਟ ਆ ਹਲੇ।
ਡੋਰ ਕਿੰਨੀ ਕੁ ਆ ਤੇਰੇ ਕੋਲ?
ਡੋਰ ਤਾਂ ਖਾਸੀ ਆ, ਮਸਾਂ ਇਕੱਠੀ ਹੋਈ ਸੀ ਪਹਿਲਾਂ।
ਚੱਲ ਮੈਂ ਚੜ੍ਹਾਵਾਂ?
ਚੜ੍ਹਾ। ਚੜ੍ਹ ਗਈ, ਚੜ੍ਹ ਗਈ, ਚੜ੍ਹ ਗਈ। ਤਾਂ ਫਰੈਂਡਸ, ਹੁਣ ਚਾਚਾ ਦੁਬਾਰਾ ਟਰਾਈ ਕਰ ਰਿਹਾ ਗਾ। ਮੈਂ ਕਹਿੰਦੀ ਹਾਂ ਚਾਚੂ ਮੈਂ ਚੜ੍ਹਾ ਦਿੰਦੀ ਹਾਂ, ਚਾਚਾ ਕਹਿੰਦਾ ਨਹੀਂ। ਮੈਂ ਕਿਹਾ ਮੈਂ ਦੋ ਵਾਰ ਚੜ੍ਹਾਈ ਆ ਬਈ, ਹਾਲ ਆ ਗਈ ਥੱਲੇ।
ਹੁਣ ਹਰਲੀਨ ਦੁਬਾਰਾ ਫੇਰ ਟਰਾਈ ਕਰਦੀ ਆ, ਪਤੰਗ ਚੜ੍ਹਾਉਣ ਦੀ ਕੋਸ਼ਿਸ਼ ਕਰਦੀ ਆ ਵੀ ਮੈਂ ਤਾਂ ਬਹੁਤ ਕੋਸ਼ਿਸ਼ ਕਰ ਲਈ, ਮੈਥੋਂ ਤਾਂ ਚੜ੍ਹੀ ਨਹੀਂ। ਪਤਾ ਨਹੀਂ ਹਵਾ ਨਹੀਂ ਹੈਗੀ ਜਾਂ ਕਿੱਦਾਂ, ਕੀ ਚੱਕਰ ਆ। ਮੈਂ ਇਹਦੀ ਤਲਾਮ ਜਿਹੀ ਵੀ ਸੈੱਟ ਕਰਕੇ ਬੰਨ੍ਹੀ ਸੀ, ਪਰ ਇਹ ਫੇਰ ਵੀ ਨਹੀਂ ਚੜ੍ਹੀ। ਹਰਲੀਨ ਕਹਿੰਦੀ ਮੈਂ ਚੜ੍ਹਾਉਣੀ ਆ, ਦੇਖਦੇ ਆ। ਹਰਲੀਨ, ਉੱਡਦੀ ਤਾਂ ਹੈ ਨਹੀਂ ਤੇਰੇ ਤੋਂ। ਹਵਾ ਕਿਉਂ ਨਹੀਂ ਚੱਲਦੀ ਹੈਗੀ? ਉੱਪਰ ਤਾਂ ਹੋਵੇ ਮਾੜੀ ਮੋਟੀ ਇਹ। ਮੈਂ ਹੀ ਚੜ੍ਹਾ ਕੇ ਦੇਖਾਂ ਦੁਬਾਰਾ?
ਹਲੇ ਇੱਕ ਵਾਰ ਹਵਾ ਦੇ ਵਿੱਚ ਖਾ ਲੈਣ ਦੋ, ਫਿਰ ਚੜ੍ਹ ਗਈ। ਪਹਿਲਾਂ ਬਹੁਤ ਵਾਰ ਚੜ੍ਹ ਗਈ ਆ, ਚੜ੍ਹ ਜਾਂਦੀ ਆ ਇਹ ਤਾਂ, ਉਹ ਫਿਰ ਏਦਾਂ ਖਿੱਚ ਪਾਉਣੀ ਪੈਂਦੀ ਆ ਇਹਨੂੰ ਵੀ ਹਵਾ।
ਹਾਂਜੀ, ਹੁਣ ਸਾਡਾ ਪਤੰਗ ਚੜ੍ਹਾਉਣ ਵਾਲਾ ਮਿਸ਼ਨ ਤਾਂ ਫੇਲ ਹੋ ਗਿਆ। ਪਤੰਗ ਚੜ੍ਹੀ ਨਹੀਂ ਹੈਗੀ, ਅਸੀਂ ਅੱਕ ਉੱਕ ਕੇ ਹੁਣ ਹੇਠਾਂ ਹੀ ਜਾ ਰਹੇ ਹਾਂ। ਹਾਂਜੀ, ਆ ਆਪਣੇ ਨਾ ਹੁਣ ਸੜਕ ਬਣ ਰਹੀ ਸੀ, ਮਤਲਬ ਜਿਹੜੀ ਸੜਕ ਬਣੀ ਹੋਈ ਹੈ ਉਹਦੇ ਸਾਈਡ ਤੇ ਹਨਾ ਇੰਟਰਲੌਕ ਲੱਗੂਗੀ। ਇਹ ਜਿਹੜਾ ਗੁਰਦੁਆਰੇ ਨੂੰ ਮੇਨ ਰਸਤਾ ਜਾਂਦਾ, ਉੱਥੇ ਇੰਟਰਲੌਕ ਲਾਉਣੀ ਆ ਸਾਰੇ।
ਚਾਚੂ ਹੁਣ ਬੋਰੀ ਨੂੰ ਟਾਈ ਕਰ ਰਹੇ ਆਗੇ। ਅਸੀਂ ਲੈਣ ਜਾਂਦੇ ਹਾਂ ਹੁਣ ਆਟਾ, ਸੌਰੀ, ਆਟਾ ਪਿਹਾਉਣ ਜਾਂਦੇ ਆਂਗੇ। ਦੇਖੋ ਬਈ।
ਆਪਾਂ ਆਟਾ ਪਿਹਾਉਣ ਆ ਗਏ ਚੱਕੀ ਤੇ। ਆਹ ਦੇਖੋ, ਰੂਲੇ ਦਾ ਆਟਾ ਵਾ, ਆਪਾਂ ਇੱਥੋਂ ਹੀ ਆਟਾ ਪਿਹਾਉਣੇ ਹੁੰਦੇ ਤਾਂ। ਵੱਡੀ ਚੱਕੀ ਆ, ਚੱਕੀ ਚੱਲੀ ਜਾਂਦੀ ਆ।
ਹੋਰ ਆਏ ਸੀ ਆਟਾ ਪਿਹਾਉਣ। ਆ ਇੱਥੇ ਸਤ ਸਾਹਿਬ ਕਾਰ ਬਾਜ਼ਾਰ ਆ, ਗੱਡੀਆਂ ਬਹੁਤ ਵਧੀਆ ਮਿਲਦੀਆਂ ਨੇ ਸੈਕਿੰਡ ਹੈਂਡ ਇੱਥੇ। ਆਹ ਦੇਖੋ, ਕਾਫੀ ਗੱਡੀਆਂ ਖੜੀਆਂ ਨੇ ਇਹਨਾਂ ਕੋਲ। ਪਰ ਇਹ ਕੀ ਆ ਵੀ ਇਹ ਹਰਿਆਣਾ ਨੰਬਰ ਗੱਡੀਆਂ ਹੁੰਦੀਆਂ ਨੇ ਨਾ, ਆਪਾਂ ਨੂੰ ਘੱਟ ਰੇਟ 'ਚ ਮਿਲ ਜਾਂਦੀਆਂ ਨੇ। ਆਪਾਂ ਬਾਅਦ ਦੇ ਵਿੱਚ ਇਹਨਾਂ ਦਾ ਨੰਬਰ ਚੇਂਜ ਕਰਕੇ ਪੰਜਾਬ ਨੰਬਰ ਕਰਵਾ ਸਕਦੇ ਹਾਂ। ਰੋਡ ਆ ਬਠਿੰਡਾ ਲੁਧਿਆਣਾ। ਆ ਦੇਖੋ, ਆਪਾਂ ਮੇਨ ਰੋਡ ਤੇ ਖੜੇ ਹਾਂ। ਉਹ ਸਾਹਮਣੇ ਦੱਦਾ ਹੋਰ ਵਾਲੀ ਨਹਿਰ ਆ ਗਈ। ਇੱਧਰ ਮੰਮੀ ਨੇ ਆਲੂ ਉਬਾਲਣੇ ਰੱਖਤੇ ਸੀ, ਸਵੇਰੇ ਆਲੂਆਂ ਵਾਲੇ ਪਰੌਂਠੇ ਬਣਾਵਾਂਗੇ।
ਹੁਣ ਅਸੀਂ ਜਾ ਰਹੇ ਹਾਂ ਮੂਲੀਆਂ ਲੈਣ, ਚਲੋ ਫਿਰ ਚੱਲਦੇ ਹਾਂ।
ਉਹ ਤਾਂ ਆਉਂਦਾ ਸੀਗਾ ਬੁਲਟ ਤੇ। ਹਾਂਜੀ ਫਰੈਂਡ, ਹੁਣ ਅਸੀਂ ਖੇਤ ਜਾਂਦੇ ਸੀਗੇ ਮੂਲੀਆਂ ਲੈਣ। ਵੈਸੇ ਤਾਂ ਮੰਮੀ ਨੇ ਆਲੂ ਵੀ ਉਬਾਲੇ ਨੇ ਤੇ ਬਾਕੀ ਦੇਖਦੇ ਹਾਂ ਜੇ ਮੂਲੀਆਂ ਵਾਲੇ ਪਰੌਂਠੇ ਬਣਾਉਣੇ ਹੋਏ ਤਾਂ। ਜੀ ਹੁਣ ਅਸੀਂ ਖੇਤ ਮੂਲੀਆਂ ਤੋੜਨ ਆ ਗਏ ਸੀ।
ਓ ਮਾਈ ਗॉड,
ਮੋਟੀਆਂ ਨਹੀਂ ਤੋੜਨੀਆਂ ਹਰਲੀਨ, ਕੱਚੀਆਂ ਕੱਚੀਆਂ ਤੋੜਦੀ। ਇੱਕ ਇਹ ਨਹੀਂ ਤੋੜਨੀ, ਮੋਟੀਆਂ ਨਹੀਂ ਤੋੜਨੀਆਂ, ਪਤਲੀਆਂ ਮੂਲੀਆਂ ਤੋੜ। ਮੈਂ ਤੋੜਦਾ ਆਪੇ, ਇੱਕ ਮਿੰਟ ਵੇਟ ਕਰ।
ਫਰੈਂਡਸ, ਹੁਣ ਚਾਚੂ ਹਨਾ ਤੋੜ ਰਹੇ ਆਗੇ ਮੂਲੀ, ਦੇਖ ਕੇ ਵੀ ਕਿਹੜੀ ਮੂਲੀ ਆ, ਕਿੱਦਾਂ ਦੀ। ਸੋ ਦੇਖੋ।
ਕੱਚੀਆਂ ਕੱਚੀਆਂ ਮੂਲੀਆਂ ਤੋੜਨੀਆਂ ਨੇ ਹਰਲੀਨ, ਮੂਲੀਆਂ ਤਾਂ ਬਹੁਤ ਨੇ, ਪੱਕੀਆਂ ਵੀ ਨੇ ਪਰ। ਆਹ ਤਾਂ ਕੀ ਨਿਕਲਿਆ ਲੈ, ਛੋਟੀ ਜਿਹੀ ਮੂਲੀ।
ਦੇਖੋ, ਹੋਰ ਵੀ ਦੇਖ ਲਓ। ਹੁਣ ਚਾਚੂ ਨੂੰ ਦੋ ਮੂਲੀਆਂ ਮਿਲ ਗਈਆਂ ਸੀ, ਜਿਨ੍ਹਾਂ ਦੇ ਵਿੱਚੋਂ ਸਿਰਫ ਇੱਕ ਚੱਜ ਦੀ ਸੀਗੀ। ਸੋ ਇੱਕ ਹੋ ਵੀ ਕੱਢ ਲਈ, ਵਿਚਾਰੀ ਅੱਧੀ ਆ ਗਈ ਉਹ। ਸੋ ਦੇਖਦੇ ਹਾਂ, ਹੋਰ ਵੀ ਸੀ ਜ਼ਿਆਦਾ ਮੂੰਗਫਲੀਆਂ। ਮੂੰਗੀ, ਓਹੋ ਯਾਰ, ਇੱਕ ਮੈਂ ਇਹਦਾ ਨਾਮ ਭੁੱਲ ਜਾਂਦੀ ਹੈਗੀ। ਮੂਲੀ, ਮੂਲੀ। ਸੋ ਦੇਖਦੇ ਹਾਂ ਬਈ, ਆਹ ਦੇਖੋ ਕਿੰਨੀਆਂ ਹੋ ਗਈਆਂ ਨੇ। ਓ ਮਾਈ ਗॉड।
ਹਾਂਜੀ, ਹੁਣ ਅਸੀਂ ਮੂਲੀਆਂ ਤੋੜ ਲਈਆਂ ਸੀਗੀਆਂ। ਆਹ ਕੁਛ ਮੂਲੀਆਂ ਮੇਰੇ ਹੱਥ 'ਚ ਨੇ, ਦੋ ਘਰਾਂ ਦੀਆਂ ਮੂਲੀਆਂ ਨੇ ਇਹ। ਦੋ ਦਿਨ ਲੰਘ ਜਾਣਗੇ ਇਹਦੇ ਨਾਲ। ਹਰਲੀਨ ਮੂਹਰੇ ਮੂਹਰੇ ਤੁਰੀ ਜਾਂਦੀ ਹੈ ਵੀ ਮੂਲੀਆਂ ਤੋੜ ਕੇ।
ਮੈਨੂੰ ਖੇਤ ਆਉਣ ਦਾ ਬਹੁਤ ਸ਼ੌਕ ਹੁੰਦਾ।
ਲੈ, ਮੂਲੀਆਂ ਤੈਨੂੰ ਪਤਾ ਨਹੀਂ ਵੀ ਕਿਹੜੀਆਂ ਤੋੜਨੀਆਂ ਹੁੰਦੀਆਂ ਨੇ, ਚੱਕ ਕੇ ਮੋਟੀਆਂ ਮੋਟੀਆਂ ਤੋੜੀ ਜਾਂਦੀ ਸੀ।
ਚੱਲ ਜਾਏ।
ਹਾਂਜੀ, ਅਸੀਂ ਹੁਣ ਧੂਣੀ ਤੇ ਬੈਠੇ ਸੀ, ਧੂਣੀ ਸੇਕ ਰਹੇ ਸੀ। ਇੱਧਰ ਡੈਰੀ ਵਾਲੇ ਆ ਗਏ। ਤੋਤਾ ਹੁਣ ਸ਼ਟਰ ਚੱਕੂਗਾ ਤੇ ਲੋਕਾਂ ਦੇ ਦੁੱਧ ਪਾਊਗਾ ਹੁਣ। ਹਰਲੀਨ ਇੱਧਰ ਦੇਖੋ ਕਿੱਥੇ ਚੜ੍ਹੀ ਬੈਠੀ ਆ। ਲੈ, ਆ ਤਾਂ ਚੜ੍ਹੀ ਬੈਠੀ ਆ ਉੱਪਰ।
ਨਹੀਂ।
ਇੱਥੇ ਕੀ ਫਾਇਦਾ ਜੇ ਇੱਥੇ ਨੇੜੇ ਹੋ ਜਾਣਾ ਧੂਣੀ ਦੇ।
ਬਾਹਲੀ ਅੱਗ ਕੋਲ ਨਹੀਂ ਬੈਠੀਦਾ ਹੁੰਦਾ।
ਹੈਂ?
ਮਾੜਾ ਹੁੰਦਾ ਅੱਗ ਕੋਲੇ ਬੈਠਣਾ।
ਫਾਇਦਾ ਕੀ ਆ ਫਿਰ ਧੂਣੀ ਲੱਗੀ ਦਾ, ਇੰਨੀ ਤਾਂਹ ਚੜ੍ਹੀ ਬੈਠੀ ਆ।
ਆ ਬੈਠ ਗਿਆ।
ਅਸੀਂ ਸੇਕਦੇ ਹਾਂ ਧੂਣੀ। ਅਸੀਂ ਗਲੀ ਦੇ ਵਿੱਚ ਬੈਠੇ ਸੀ, ਆ ਦੇਖੋ ਧੂਣੀ ਸੇਕੀ ਜਾਂਦੀ ਸੀ। ਕੀ ਆ, ਪਹਿਲਾਂ ਤੂੰ ਉੱਪਰ ਚੜ੍ਹੀ ਬੈਠੀ ਸੀਗੀ। ਧੂਣੀ ਚੱਲਦੀ ਆ ਮੱਠੀ ਮੱਠੀ, ਬਹੁਤ ਹਲਕੀ ਹਲਕੀ। ਮੂੰਗਫਲੀ ਫਿਰ ਤਾਜ਼ੀ ਬਣਾ ਕੇ ਲਿਆਂਦੀ ਸੀ ਭੱਠ ਤੋਂ। ਤੋਤਾ ਕਹਿੰਦਾ ਵੀ ਮੂੰਗਫਲੀ ਬਹੁਤ ਸਵਾਦ ਆ, ਹਨਾ ਹਰਲੀਨ? ਤੋਤਾ ਹੁਣ ਪਾਣੀ ਲੈਣ ਚੱਲਿਆ। ਮੂੰਗਫਲੀ ਖਾਈ ਜਾਂਦੇ ਆ ਅਸੀਂ, ਨਾਲੇ ਮੂੰਗਫਲੀ ਖਾਈ ਜਾਂਦੇ ਤੇ ਧੂਣੀ ਸੇਕੀ ਜਾਂਦੇ ਆ। ਉਧਰ ਹਰਲੀਨ।
ਤੋਤਾ ਆ ਗਿਆ ਸੀਗਾ ਦੁੱਧ ਲੈ, ਪਾਣੀ ਲੈ ਕੇ। ਤੋਤੇ, ਪਾਣੀ ਦਾ ਕੀ ਕਰਦੇ ਹੁੰਦੇ ਹੋ? ਭਾਂਡੇ ਭੁੰਡੇ ਧੋਣੇ ਹੁੰਦੇ ਹੋ ਨਾ? ਤੋਤਾ ਕਹਿੰਦਾ ਵੀ ਮੂੰਗਫਲੀ ਬਹੁਤ ਸਵਾਦ ਆ ਨਾ। ਕੋਈ ਨਾ, ਤੈਨੂੰ ਫਿਰ ਲੋਹੜੀ ਵੇਲੇ ਸਪੈਸ਼ਲ ਲਿਆ ਕੇ ਦੇਵਾਂਗੇ ਤੈਨੂੰ। ਇੱਧਰ ਹਰਲੀਨ ਰਸੋਈ 'ਚ ਕੰਮ ਕਰਦੀ ਸੀ ਤੇ ਹਰਲੀਨ ਦੀ ਫਰੈਂਡ ਦਾ ਆਇਆ ਵਾ ਫੋਨ।
ਤੂੰ ਵੀ ਸੁੱਟਦਾ।
ਹਾਂ, ਕੀ ਗੱਲਾਂ ਕਰਦੀ ਆ ਫਰੈਂਡ ਨਾਲ?
ਕਾਸ ਨਹੀਂ, ਅਸੀਂ ਤਾਂ ਕਵਿਤਾ ਦੀ ਗੱਲ ਕਰਦੇ ਆ। ਸਪੀਕਰ ਤੇ ਆ, ਅਸੀਂ ਕਵਿਤਾ ਦੀ ਗੱਲ ਕਰਦੇ ਆ।
ਹਰਲੀਨ ਦੀ ਫਰੈਂਡ ਕਹਿੰਦੀ ਵੀ ਹਰਲੀਨ ਨੂੰ ਕਹਿੰਦੀ ਤੂੰ ਬਲੌਗ ਬਣਾਇਆ ਕਰ।
ਯੈਸ, ਮੈਂ ਬਣਾਉਣੀ ਹੁੰਦੀ ਆ, ਉਹਨੂੰ ਪਤਾ।
ਫੁੱਲ ਬਲੌਗ ਬਣਾਇਆ ਕਰ।
ਹਾਂ, ਅੱਜ ਮੈਂ ਬਣਾਉਣਾ ਸੀ ਪਰ ਮੈਂ ਭੁੱਲ ਗਈ।
ਸ਼ਾਰਟ ਵੀਡੀਓ ਨਾ ਪਾਇਆ ਕਰ ਹੁਣ।
ਠੀਕ ਆ ਬਾਬਾ।
ਚਲੋ ਹਰਲੀਨ, ਕਰ ਲਓ ਗੱਲਾਂ, ਫਿਰ ਬਾਅਦ ਚ ਬਣਾਉਣਾ।
ਓਕੇ, ਉਹ ਤਾਂ।
ਹਾਂਜੀ ਫਰੈਂਡਸ, ਹੁਣ ਆਪਾਂ ਰਾਤ ਦੀ ਰੋਟੀ ਖਾ ਲਈ ਸੀ ਨਾ, ਤੇ ਹੁਣ ਮੈਂ ਖਾਂਦਾ ਸੀਗਾ ਮੂੰਗਫਲੀ, ਮੂੰਗਫਲੀ ਦੇ ਨਾਲ ਰਿਉੜੀਆਂ ਵਧੀਆ ਲੱਗਦੀਆਂ ਨੇ ਵੀ ਠੰਡ ਦੇ ਵਿੱਚ। ਮੂੰਗਫਲੀ ਦੇ ਨਾਲ ਰਿਉੜੀਆਂ ਐ ਵੀ ਥੋੜਾ ਮਿੱਠਾ ਹੋ ਜਾਂਦਾ ਵਾ। ਮੂੰਗਫਲੀ ਆ, ਮੂੰਗਫਲੀ ਦੇ ਨਾਲ ਗੁੜ ਵਾਲੀਆਂ ਰਿਉੜੀਆਂ। ਹਾਂਜੀ, ਹੁਣ ਆਪਾਂ ਨਾ ਅੱਜ ਦੇ ਬਲੌਗ the and ਕਰਨ ਲੱਗੇ ਸੀਗੇ, ਤੇ ਹੁਣ ਪਤਾ ਨਹੀਂ ਕੀ ਹੋ ਗਿਆ ਨਾ, ਆਪਾਂ ਤੋਂ ਬਲੌਗ ਬਣਦੇ ਹੀ ਨਹੀਂ ਹੈਗੇ। ਮਸਾਂ ਹੁਣ 5-6 ਮਿੰਟ ਦਾ ਹੀ ਬਲੌਗ ਬਣਿਆ ਵਾ। ਇੱਕ ਇਹ ਆ ਨਾ, ਠੰਡ ਹੋ ਗਈ ਹੁਣ ਨਾ, ਕੀ ਆ ਵੀ ਸਵੇਰੇ ਜਦੋਂ ਨੂੰ ਉੱਠਦੇ ਉਦੋਂ ਨੂੰ ਟਾਈਮ ਹੋ ਜਾਂਦਾ ਮੇਰਾ ਕੰਮ ਤੇ ਜਾਣ ਦਾ, ਤਾਂ ਕਰਕੇ ਟਾਈਮ ਨਹੀਂ ਮਿਲਦਾ। ਹੁਣ ਜਦੋਂ ਦਿਨ ਥੋੜੇ ਜਿਹੇ ਖੁੱਲ ਗਏ, ਫਿਰ ਆਪਾਂ ਬਲੌਗ ਬਣਾਇਆ ਕਰਾਂਗੇ ਡੇਲੀ ਰੂਟੀਨ ਦੇ ਵਿੱਚ, ਕਿਉਂ ਜੇ ਡੇਲੀ ਰੂਟੀਨ ਦੇ ਵਿੱਚ ਬਲੌਗ ਪਾਵਾਂਗੇ ਨਾ, ਫੇਰ ਹੀ ਜਿਹੜੇ ਆਪਣੇ ਫਰੈਂਡ ਆ ਦੇਖਣ ਵਾਲੇ, ਉਹ ਉਹਨਾਂ ਨੂੰ ਵਧੀਆ ਲੱਗੂਗਾ। ਹੁਣ 10 ਦਿਨਾਂ ਬਾਅਦ ਜੇ ਆਪਾਂ ਬਲੌਗ ਪਾ ਦਾਂਗੇ ਤਾਂ ਗੱਲ ਨਹੀਂ ਬਣਦੀ ਹੈਗੀ। ਚਲੋ ਦੋਸਤੋ, ਬਾਏ, ਮਿਲਦੇ ਹਾਂ ਤੁਹਾਨੂੰ ਕੱਲ ਦੇ ਨਵੇਂ ਬਲੌਗ ਦੇ ਨਾਲ। Good night.